ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਰਾਤ ਦੀ ਗੱਲ ਕਰਾਂਗੇ ਔਰ ਆਉਂਦੇ ਅਠਤਾਲੀ ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦੇਵਾਂਗੇ। ਸੋ ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦੀ ਆਪਾਂ ਗੱਲ ਕਰਨੀ ਹੈ। ਪੰਜਾਬ ਦਾ ਮੌਸਮ ਇਸ ਵੇਲੇ ਬਿਲਕੁਲ ਸਾਫ਼ ਹੈ, ਪਰ ਅੱਜ ਦੁਪਹਿਰ ਬਾਅਦ ਜਿਹੜਾ ਬੱਦਲ ਬਣਿਆ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਲੁਧਿਆਣਾ ਦੇ ਕੁਝ ਪੂਰਬੀ ਖੇਤਰ, ਮਲੇਰਕੋਟਲਾ ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਇੱਥੇ ਭਾਰੀ ਮੀਂਹ ਦਰਜ ਹੋਏ। ਖਾਸ ਕਰ ਚੰਡੀਗੜ੍ਹ, ਮੋਹਾਲੀ, ਸ਼੍ਰੀ ਅਨੰਦਪੁਰ ਸਾਹਿਬ ਅਤੇ ਨਾਲ ਲੱਗਦੇ ਜਿਹੜੇ ਵੀ ਖੇਤਰ ਹੈ, ਭਾਰੀ ਤੋਂ ਭਾਰੀ ਮੀਂਹ ਇੱਥੇ ਕੁਛ ਖੇਤਰਾਂ ਦੇ ਵਿੱਚ ਜਿਹੜੇ ਆ ਤਗੜੇ ਸਪੈਲ ਅੱਜ ਮੀਂਹਾਂ ਦੇ ਇਹਨਾਂ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੇ। ਸੋ ਆਉਂਦੇ ਜਿਹੜੇ ਬਾਰਾਂ ਚੌਵੀ ਘੰਟੇ ਨੇ, ਜੇਕਰ ਅੱਜ ਰਾਤ ਦੀ ਗੱਲ ਕਰ ਲੈਂਦੇ ਹਾਂ ਜੀ, ਮੀਂਹ ਦੇ ਆਸਾਰ ਘੱਟ ਨੇ ਅੱਜ ਰਾਤ ਨੂੰ। ਸਵੇਰ ਵੇਲੇ ਕੁਛ ਖੇਤਰਾਂ ਦੇ ਵਿੱਚ ਜੇਕਰ ਬੱਦਲ ਬਣ ਗਿਆ, ਕਿਉਂਕਿ ਇੱਕ ਹਲਕਾ ਪੱਛਮੀ ਸਿਸਟਮ ਇਸ ਵੇਲੇ ਸਰਗਰਮ ਹੈ ਪਹਾੜਾਂ ਦੇ ਵਿੱਚ, ਜਿਹਦੇ ਸਦਕਾ ਬੱਦਲ ਬਣ ਵੀ ਸਕਦਾ, ਨਹੀਂ ਵੀ ਬਣ ਸਕਦਾ। ਹੋ ਸਕਦਾ ਕੱਲ੍ਹ ਦੁਪਹਿਰ ਤੋਂ ਬਾਅਦ ਬੱਦਲ ਬਣੇ, ਜਿਵੇਂ ਅੱਜ ਬਣਿਆ। ਸੋ ਆਉਂਦੇ ਜਿਹੜੇ ਅਠਤਾਲੀ ਘੰਟੇ ਨੇ ਜੀ, ਅੱਜ ਰਾਤ, ਕੱਲ੍ਹ ਤੜਕੇ ਸਵੇਰੇ ਕੁਛ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜ਼ਰੂਰ ਹੋਣਗੇ ਅਤੇ ਇਹ ਬੱਦਲ ਕੱਲ੍ਹ ਦੁਪਹਿਰ ਤੋਂ ਬਾਅਦ ਵੀ ਬਣ ਸਕਦਾ, ਇੱਥੇ ਗੱਲ ਕਲੀਅਰ ਹੈ। ਇਸ ਤੋਂ ਇਲਾਵਾ ਜਿਹੜੇ ਅਗਲੇ ਅਠਤਾਲੀ ਘੰਟੇ ਨੇ, ਪੰਜਾਬ ਦੇ ਖਾਸ ਕਰ ਦੁਆਬਾ ਖੇਤਰ, ਪੁਆਧ ਖੇਤਰ, ਜਿਨ੍ਹਾਂ ਦੇ ਵਿੱਚ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ ਔਰ ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਖੇਤਰ ਅਤੇ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਖੇਤਰ, ਲੁਧਿਆਣਾ ਦੇ ਪੂਰਬੀ ਖੇਤਰ, ਹੋ ਸਕਦਾ ਸੰਗਰੂਰ ਅਤੇ ਮਲੇਰਕੋਟਲੇ ਦੇ ਵੀ ਕੁਛ ਖੇਤਰ ਜਿਹੜੇ ਹੋ ਸਕਦੇ ਆ ਜਿੱਥੇ ਭਾਰੀ ਮੀਂਹ ਦਰਜ ਹੋ ਸਕਦੇ ਨੇ ਕੁਛ ਖੇਤਰਾਂ ਦੇ ਵਿੱਚ ਅਤੇ ਕੁਛ ਖੇਤਰਾਂ ਦੇ ਵਿੱਚ ਦਰਮਿਆਨੇ ਮੀਂਹ ਦਰਜ ਹੋਣਗੇ। ਇਹ ਦੁਪਹਿਰ ਤੋਂ ਬਾਅਦ ਜ਼ਿਆਦਾਤਰ ਆਸਾਰ ਹੋਣਗੇ ਕਿ ਦੁਪਹਿਰ ਤੋਂ ਬਾਅਦ ਇਹਨਾਂ ਖੇਤਰਾਂ ਦੇ ਵਿੱਚ ਬੱਦਲ ਬਣੇਗਾ ਅਤੇ ਕੁਛ ਖੇਤਰਾਂ ਦੇ ਵਿੱਚ ਤਕੜੀ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ। ਸੋ ਅਗਲੇ ਅਠਤਾਲੀ ਘੰਟਿਆਂ ਤੱਕ, ਯਾਨੀ ਕਿ ਅੱਜ ਉੱਨੀ ਤਰੀਕ ਹੈਗੀ ਆ, ਵੀਹ ਅਤੇ ਇੱਕੀ ਤਰੀਕ ਤੱਕ ਇਹ ਸਿਲਸਿਲਾ ਚੱਲੇਗਾ, ਹੋ ਸਕਦਾ ਬਾਈ ਤਰੀਕ ਤੱਕ ਵੀ ਚੱਲੇ। ਉਸ ਤੋਂ ਬਾਅਦ ਜਿਹੜਾ ਇੱਕ ਸਿਸਟਮ ਲੱਗਣਾ, ਉਹਦੀ ਐਸਿਡ ਉਸੇ ਤਰ੍ਹਾਂ ਅਸੀਂ ਤੁਹਾਨੂੰ ਰਿਪੋਰਟ ਵੀ ਦਿੰਦੇ ਆ ਰਹੇ ਹਾਂ ਅਤੇ ਉਹ ਸਿਸਟਮ ਉਸੇ ਤਰ੍ਹਾਂ ਲੱਗਦਾ ਜਾਪ ਰਿਹਾ, ਤਗੜੇ ਲੈਵਲ ਦਾ ਉਹ ਸਿਸਟਮ ਹੋਏਗਾ ਅਤੇ ਭਾਰੀ ਤੋਂ ਭਾਰੀ ਮੀਂਹ ਦਰਜ ਹੋਣਗੇ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਉੱਤਰਾਖੰਡ, ਜੰਮੂ ਅਤੇ ਹਿਮਾਚਲ। ਸੋ ਇਹ ਸਿਸਟਮ 'ਤੇ ਹੀ ਆਪਾਂ ਬਾਅਦ ਵਿੱਚ ਗੱਲ ਕਰਾਂਗੇ। ਫਿਲਹਾਲ ਆਉਂਦੇ ਅਠਤਾਲੀ ਘੰਟੇ ਮੀਂਹ ਜਿਹੜੇ ਆ ਟੁੱਟਵੇਂ ਤੌਰ 'ਤੇ ਕੁਝ ਖੇਤਰਾਂ ਦੇ ਵਿੱਚ ਦਰਜ ਹੋਣਗੇ, ਕਿਤੇ ਭਾਰੀ ਮੀਂਹ ਦਰਜ ਹੋਣਗੇ ਜਿਵੇਂ ਅੱਜ ਚੰਡੀਗੜ੍ਹ ਦੇ ਵਿੱਚ ਲੱਗੇ ਆ, ਅਤੇ ਕੁਝ ਖੇਤਰਾਂ ਦੇ ਵਿੱਚ ਦਰਮਿਆਨੇ ਮੀਂਹ ਦਰਜ ਹੋਣਗੇ। ਸੋ ਅੱਜ ਭਾਖੜਾ ਡੈਮ ਤੋਂ ਇੱਕ ਅਪਡੇਟ ਆਈ ਦੁਪਹਿਰ ਵੇਲੇ, ਜਿਹੜੀ ਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਪੋਸਟ ਪਾਈ ਸੀ ਕਿ ਦੁਪਹਿਰੇ ਤਿੰਨ ਕੁ ਵਜੇ ਜਿਹੜੇ ਆ ਸ਼ਾਮ ਵੇਲੇ ਭਾਖੜਾ ਡੈਮ ਦੇ ਫਲੱਡ ਗੇਟ ਖੋਲ੍ਹੇ ਜਾਣਗੇ। ਸੋ ਇਹਦਾ ਕਾਫੀ ਹਊਆ ਬਣਿਆ ਮੀਡੀਆ ਦੇ ਵਿੱਚ, ਨਿਊਜ਼ਾਂ ਦੇ ਵਿੱਚ, ਅਤੇ ਇਹ ਖਬਰ ਇਹ ਸੀ ਕਿ ਜਿਹੜੇ ਟੈਸਟਿੰਗ ਕੀਤੀ ਜਾ ਰਹੀ ਸੀ ਫਲੱਡ ਗੇਟਾਂ ਦੀ ਅਤੇ ਇੱਕ ਫੁੱਟ ਤੱਕ ਇਹ ਫਲੱਡ ਗੇਟ ਖੋਲ੍ਹੇ ਗਏ ਸੀ। ਸੋ ਇਹਦੇ ਤੋਂ ਕੋਈ ਬਹੁਤਾ ਪਾਣੀ ਦਾ ਪੱਧਰ ਨਹੀਂ ਵੱਧ ਜਾਣਾ ਅਤੇ ਕੁਛ ਕੁ ਕਿਊਸਿਕ ਜਿਹੜਾ, ਕੁਛ ਹਜ਼ਾਰ ਕਿਊਸਿਕ ਜਿਹੜਾ ਪਾਣੀ ਉਹ ਰਿਲੀਜ਼ ਕੀਤਾ ਗਿਆ। ਇਹ 'ਚੋਂ ਡਰਨ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ ਅਤੇ ਇਹ ਸਿਰਫ ਟੈਸਟਿੰਗ ਲਈ ਸੀ। ਆਉਂਦੇ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਡੈਮ ਭਰ ਰਿਹਾ, ਭਾਵੇਂ ਭਾਖੜਾ ਹੈ, ਪੌਂਗ ਹੈ, ਥੀਮ ਡੈਮ ਹੈ, ਇਹਨਾਂ ਦੀ ਕਪੈਸਿਟੀ ਲੈਵਲ ਤੋਂ ਇਹ ਜਾ ਰਹੇ ਨੇ ਲਾਗੇ ਛਾਗੇ। ਹਾਲੇ ਵੀ ਅਠਾਰਾਂ ਵੀਹ ਫੁੱਟ ਭਾਖੜਾ ਡੈਮ ਹੈ ਜਿਹੜਾ ਉਹ ਆਪਣੇ ਕਪੈਸਿਟੀ ਲੈਵਲ ਤੋਂ ਊਨਾ ਚੱਲਦਾ ਪਿਆ ਅਤੇ ਆਉਂਦੇ ਦਿਨਾਂ ਦੇ ਵਿੱਚ ਇਹ ਟੈਸਟਿੰਗ ਤਾਂ ਕੀਤੀ ਗਈ ਹੈ ਤਾਂ ਜੋ ਡੈਮ ਭਰਦੇ ਨੇ ਅਤੇ ਪਾਣੀ ਰਿਲੀਜ਼ ਕੀਤਾ ਜਾਵੇਗਾ ਅਤੇ ਉਹ ਸਭ ਕੁਛ ਜਿਹੜਾ ਕੰਡੀਸ਼ਨ ਠੀਕ ਹੋਣੀ ਚਾਹੀਦੀ, ਇਸ ਲਈ ਟੈਸਟਿੰਗ ਦੇ ਲਈ ਅੱਜ ਇਹ ਡੈਮ ਦੇ ਜਿਹੜੇ ਫਲੱਡ ਗੇਟ ਚੈੱਕ ਕੀਤੇ ਗਏ।
ਇਸ ਤੋਂ ਇਲਾਵਾ ਜੀ ਜੋ ਤਾਜ਼ਾ ਅਪਡੇਟ ਮੌਸਮ ਵਿਭਾਗ ਨੇ ਜਾਰੀ ਕੀਤੀ ਆ, ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਤੇਈ ਵਾਲੇ ਸਿਸਟਮ ਦੀ ਗੱਲ ਕਰ ਲੈਂਦੇ ਆ ਜੀ। ਤੇਈ, ਚੌਵੀ, ਪੱਚੀ, ਛੱਬੀ, ਸਤਾਈ ਇਹਨਾਂ ਦਿਨਾਂ ਦੇ ਵਿੱਚ ਤਕੜਾ ਮੀਂਹ ਲੱਗਣਾ ਤੇ ਇਹ ਸਕਰੀਨ ਦੇ ਉੱਤੇ ਤੁਸੀਂ ਦੇਖ ਹੀ ਸਕਦੇ ਆ। ਫਿਲਹਾਲ ਅਗਲੇ ਅਠਤਾਲੀ ਛੱਤੀ ਘੰਟੇ ਜਿਹੜੇ ਉਹ ਠੀਕ ਠਾਕ ਮੀਂਹ ਰਹਿਣ ਦੇ ਆਸਾਰ ਹੋਣਗੇ। ਕੁਛ ਖੇਤਰਾਂ ਦੇ ਵਿੱਚ ਟੁੱਟਵੀਂ ਕਾਰਵਾਈਆਂ ਜਾਰੀ ਰਹਿਣਗੀਆਂ ਜੀ। ਧੰਨਵਾਦ।